ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਤੇ ਉਹਨਾਂ ਦੇ ਸਹਿਯੋਗੀਆਂ ਦੇ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਮੌਕੇ ਲੰਗਰ ਤਿਆਰ ਕੀਤੇ ਗਏ ਅਤੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਸੰਗਤਾਂ ਨੂੰ ਛਕਾਏ ਗਏ।
ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। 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 ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਹਾਂ, ਧੰਨ ਬਾਬਾ ਦੀਪ ਸਿੰਘ ਜੀ। ਸਹਾਈ ਹੋਣਾ ਜੀ। ਸਹਾਈ ਹੋਣਾ ਜੀ। ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ।
ਹਾਂ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ, ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਹਾਂ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ, ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਹਾਂ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ।
ਇਸ ਮੌਕੇ ਕੌਂਸਲਰ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਵੱਲੋਂ ਪੰਜਾਂ ਪਿਆਰਿਆਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਮੌਕੇ ਨਗਰ ਕੀਰਤਨ ਵਿੱਚ ਅੰਮ੍ਰਿਤਸਰ ਵਾਸੀਆਂ ਵੱਲੋਂ ਹਾਜ਼ਰੀ ਭਰੀ ਗਈ।
ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਹਾਂ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ।
ਇਸ ਮੌਕੇ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਵੱਲੋਂ ਗੁਰੂ ਸਾਹਿਬ ਅੱਗੇ ਸ਼ਹਿਰ ਵਾਸੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ।
ਹੋਣਾ ਜੀ। ਹਾਂ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ। ਸਭ ਥਾਂ ਸਹਾਈ ਹੋਣਾ ਜੀ।
ਹਾਂਜੀ ਸਰ, ਅੱਜ ਬਾਬਾ ਜੀ ਦੇ ਜਨਮ ਦਿਨ ਤੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਦਾਸ ਸੁਖਦੇਵ ਸਿੰਘ ਰਾਜੂ ਆਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਸਾਡੇ ਸੁਲਤਾਨਵਿੰਡ ਰੋਡ ਅੰਮ੍ਰਿਤਸਰ ਤੋਂ ਜਿਹੜਾ ਨਗਰ ਕੀਰਤਨ ਨਿਕਲਿਆ ਹੈ, ਬਹੁਤ ਹੀ ਦੇਖ ਕੇ ਮਨ ਖੁਸ਼ ਹੋਇਆ ਔਰ ਸੰਗਤਾਂ ਦੇ ਦਰਸ਼ਨ ਕਰਨ ਨੂੰ ਮਿਲੇ। ਗੁਰੂ ਰਾਮਦਾਸ ਪਾਤਸ਼ਾਹ ਨੇ, ਧੰਨ ਬਾਬਾ ਦੀਪ ਸਿੰਘ ਜੀ ਨੇ ਬੜੀ ਕਿਰਪਾ ਕੀਤੀ। ਔਰ ਇੱਕ ਵਾਰ ਫਿਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਰਹਿ ਰਹੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਬਾਬਾ ਦੀਪ ਸਿੰਘ ਜੀ ਦੇ ਅੱਗੇ ਆਪਣੇ ਸ਼ਹਿਰ ਨਿਵਾਸੀਆਂ ਦੀ ਅਰਦਾਸ ਕਰਦੀ ਹਾਂ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਰੁਕੇ ਕੰਮ ਸਾਰੇ ਮਹਾਰਾਜ ਕਰਨ, ਆਪਣਾ ਹੱਥ ਉਹਨਾਂ ਦੇ ਸਿਰ ਤੇ ਰੱਖਣ, ਸਭ ਦੇ ਕਾਜ ਸਾਰੇ ਸਵਾਰਨ ਮਹਾਰਾਜ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।